ਮੈਂ ਤਾਂ ਉਹਦੇ ਨਾਲੇ ਵਗ ਚੱਲੂਗਾ, ਮੈਂ ਨਾਲੇ ਵਗ ਚੱਲੂਗਾ। ਮੇਰੇ ਬੇਟੇ ਦੇ ਨਾਲ ਜਾਣਾ,ਮੈਨੂੰ ਬਾਰੇ ਜੱਫੀ ਪਾ ਲੈਣ ਦੇ, ਮੈਨੂੰ ਜੱਫੀ ਪਾ।
ਜੀ, ਕੀ ਨਾਮ ਹੈ ਆਪ ਜੀ ਦਾ?
ਮੇਰਾ ਨਾਮ ਚਰਨਜੀਤ ਚੰਨਾ ਜੀ।
ਹਾਂ ਚਰਨਜੀਤ ਸਿੰਘ ਜੀ, ਕਿਸ ਤਰ੍ਹਾਂ ਘਟਨਾ ਹੋਈ ਹੈ, ਸੱਚ ਦੱਸੋ।
ਇਹ ਸ਼ਹੀਦੀ ਜੋੜ ਮੇਲੇ ਨੂੰ ਦੇਖਦੇ ਹੋਏ ਲੰਗਰ ਲਾਇਆ ਸੀਗਾ ਜੀ, ਤਾਂ ਉਹਦੇ ਉੱਤੇ ਨਾ ਜਿਹੜੀ ਫੁੱਲ ਬੂਟੀਆਂ ਲਾ ਰਹੇ ਸੀਗੇ ਜੀ, ਉਹ ਜਿਸ ਟਾਈਮ ਟਰਾਂਸਫਾਰਮ ਉਤਾਰਿਆ ਹੋਇਆ ਸੀ ਤਾਂ ਇਹ ਮਨੀਮਾਨ ਉੱਪਰ ਚੜ ਗਿਆ ਜੀ।
ਹਾਂ,
ਅਜੇ ਰਸਤੇ 'ਚ ਗਿਆ ਜੀ, ਇਹਨਾਂ ਨੂੰ ਉਹਦੀ ਬਾਂਹ ਨੂੰ ਕਰੰਟ ਲੱਗਿਆ, ਬਰ ਡਿੱਗਣ ਸਾਰੀ ਮੌਤ ਹੋ ਗਈ।
ਇੱਥੇ ਡਾਕਟਰਾਂ ਨੇ ਡਾਕਟਰਾਂ ਕੋਲ ਲੈ ਕੇ ਆਏ?
ਡਾਕਟਰਾਂ ਕੋਲ ਲੈ ਕੇ ਸਮਾਣੇ ਹਸਪੀਟਲ ਪਹੁੰਚੇ ਜੀ, ਇਹਨਾਂ ਨੇ ਮੁਕਤ ਕਰਾ ਕਹਤਾ ਜੀ ਡੈਮੇਜ ਹੈ ਜੀ। ਤੇ ਬਾਕੀ
ਸਾਬਕਾ ਸੀ ਮੁੰਡਾ, ਕਿਸ ਕਿਸ ਤਰ੍ਹਾਂ ਸੇਵਾ ਕਰਦਾ ਸੀ ਸਾਰੀ?
ਬਹੁਤ ਜ਼ਿਆਦਾ।
ਚਲੋ ਜੀ, ਪਹਿਲਾਂ ਤਾਂ ਜੋ ਕੁਛ ਸੀਗਾ ਜੀ, ਹੁਣ ਤਾਂ ਮੈਂ ਤਾਂ ਮੌਕੇ ਦਾ ਮੈਂਬਰ ਹੈ ਜੀ, ਤੇ ਜਿੱਥੇ ਹਾਂਜੀ ਹਾਂਜੀ ਸੇਵਾ ਦੇ ਥਾਂ ਤੇ ਸੇਵਾ ਕਰਦਾ ਸੀ।
ਪੰਚਾਇਤ ਮੈਂਬਰ ਵੀ ਹੈ।
ਕੋਈ ਇਹ ਨਹੀਂ ਕਹਿ ਸਕਦੇ ਵੀ ਚੌਵੀ ਘੰਟੇ ਇਹ ਸੀਗਾ, ਸੇਵਾ ਵੀ ਕਰ।
ਇਸ ਟਾਈਮ ਪੰਚਾਇਤ ਮੈਂਬਰ ਸੀ ਬੂਟਾ ਸਿੰਘ ਵਾਲੇ ਦਾ?
ਹਾਂਜੀ, ਮੌਕੇ ਦਾ ਪੰਚਾਇਤ ਮੈਂਬਰ ਹੈ ਜੀ, ਬੂਟਾ ਸਿੰਘ ਵਾਲੇ ਤੋਂ ਜੀ।
ਕਿਹੜੇ ਪਿੰਡ ਤੋਂ? ਇਹ ਆਪ ਵੀ ਸੀ?
ਹਾਂਜੀ ਹਾਂਜੀ।
ਨਾਮ ਪੂਰਾ ਇਹਦਾ?
ਇਹ ਮਨੀ ਮਾਨ ਹੀ ਕਹਿੰਦੇ ਨੇ ਜੀ।
ਮਨੀ ਮਾ
ਹੈਂ, ਮਨੀ
ਬਰਾੜ, ਬਰਾੜ ਜੀ, ਬਰਾੜ।
ਮਨੀ ਬਰਾੜ, ਮਨੀ ਬਰਾੜ।
ਬਰਾੜ ਜੀ। ਹਾਂਜੀ, ਮਨੀ ਬਰਾੜ।
ਉਮਰ ਕਿੰਨੀ ਕੁ ਇਹਦੀ?
ਉਮਰ ਇਹਦੀ ਸਤਾਈ ਕੁ ਸਾਲ ਦੇ ਲਮਸਮ।
ਜਸਵਿੰਦਰ, ਜਸਵਿੰਦਰ। ਅਮਰਜੀਤ ਸਿੰਘ।
ਅਮਰਜੀਤ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬੂਟਾ ਸਿੰਘ ਵਾਲਾ।
ਹਾਂ, ਜਿਹੜੇ ਹਾਦਸਾ ਹੋਇਆ, ਕਰੰਟ ਲੱਗਿਆ ਮੁੰਡੇ ਨੂੰ, ਕੀ ਨਾਮ ਹੈ ਇਹਦਾ?
ਮਨੀ ਸਿੰਘ ਜੀ।
ਹਾਂ, ਕਿਸ ਕਿਸ ਤਰ੍ਹਾਂ ਲੱਗਿਆ, ਕੀ ਬ- ਬਣੀ ਇਹ ਗੱਲ ਇਹ?
ਇਹ ਲਾਈਟ ਨਾਲ ਲੱਗਿਆ ਜੀ, ਇਹ ਲੜੀਆਂ ਲਾਉਂਦਾ ਸੀ।
ਅੱਛਾ,
ਉਹ ਆਦਾ ਮੇਲੇ ਵਾਸਤੇ ਨਾ ਅ, ਲੰਗਰ।
ਲੜੀਆਂ ਕਿੱਥੇ ਲਾ ਰਹੇ ਸੀ?
ਘੱਗੇ ਲਵੇ ਜੀ।
ਲੰਗਰ ਲੰਗਰ ਲਾ ਰਹੇ ਸੀ ਉੱਥੇ?
ਹਾਂ, ਲੰਗਰ ਲਾਉਂਦੇ ਸੀ।
ਅੱਛਾ,
ਹਾਂਜੀ ਹਾਂ।
ਤੇ ਕਰੰਟ ਲੱਗਿਆ ਮੌਕੇ ਤੇ ਹੀ?
ਹਾਂ ਜੀ, ਮੌਕੇ ਤੇ ਕਰੰਟ ਲੱਗਿਆ।
ਇੱਥੇ ਲਿਆਏ ਫਿਰ ਨਾਲ ਦੀ ਨਾਲ?
ਘੱਗੇ ਸਮਾਣੇ ਲੈ ਕੇ ਆਈ ਹਸਪਤਾਲ।
ਉਮਰ ਕਿੰਨੀ ਹੈ ਇਹਦੀ?
ਹਾਂ, ਸਤਾਈ ਕੁ ਸਾਲ ਉਮਰ ਹੋਣੀ ਜੀ।
ਤੁਸੀਂ ਸਰਪੰਚ ਹੋ ਉੱਥੇ ਦੇ?
ਹਾਂ ਜੀ ਹਾਂ, ਮ- ਸਰਪੰਚ ਆ ਜੀ ਮੌਕੇ ਤੇ।
ਇਸ ਟਾਈਮ ਮੌਕੇ ਤੇ? ਠੀਕ। ਕੀ ਨਾ ਕੀ ਨਾਮ ਦੱਸਿਆ ਤੁਸੀਂ ਆਪਣਾ?
ਹਾਂਜੀ ਹਾਂ, ਮੌਕੇ। ਅਮਰਜੀਤ ਸਿੰਘ।
ਠੀਕ। ਡਾਕਟਰ ਸਾਹਿਬ, ਜਿਹੜੇ ਬੋਡੀ ਆਈ ਹੈ, ਮੰਨ ਲਓ ਇੱਥੇ ਬਰੋਡਡ ਹੈ ਇਹ? ਹਾਂ, ਕੀ ਨਾਮ ਦੱਸੋ, ਕੀ ਦੱਸਿਆ ਪਰਿਵਾਰ?
ਹਾਂਜੀ, ਬ੍ਰੌਡ ਡੈਡ ਸੀ। ਅ, ਸਤਵਿੰਦਰ ਸਿੰਘ ਨਾਮ ਹੈ, ਬੂਟਾ ਸਿੰਘ ਵਾਲਾ ਵਿਲੇਜ ਦਾ ਪੇਸ਼ੈਂਟ ਸੀਗਾ।
ਹੂੰ
ਲੰਗਰ 'ਚ ਸੇਵਾ ਕਰ ਰਹੇ ਸੀ, ਲਾਈਟ ਲਗਾ ਰਹੇ ਸੀਗੇ ਤੇ ਸ਼ੌਕ ਲੱਗਿਆ।
ਕਿੰਨੀ ਏਜ ਦੱਸੀ ਇਹਨਾਂ ਨੇ ਇਹਦੇ?
ਪੈਂਤੀ ਕੁ ਸਾਲ।
ਪੈਂਤੀ ਸਾਲ।
ਹੂੰ।
ਇੱਥੇ ਇਸ ਟਾਈਮ ਬੰਦੇ ਬਰੋਡਡ ਸੀ?
ਹਾਂਜੀ, ਬ੍ਰੌਡ ਡੈਡ ਸੀ।
ਚੈੱਕ ਕੀਤਾ ਹੋਗਾ ਤੁਸੀਂ?
ਹਾਂਜੀ।
ਕਿੱਥੇ ਕਿਸੇ ਕਰੰਟ ਦੇ ਲੱਗਿਆ ਜਿਹੜਾ?
ਬਾਂਹ 'ਤੇ ਸੀਗਾ, ਬਾਂਹ ਤੇ ਹੱਥ 'ਤੇ, ਹਾਂਜੀ।
ਬਾਂਹ ਤੇ ਲੱਗ ਬਾਂਹ ਤੇ।